ਆਪਾਂ ਸ਼ੁਰੂ ਕਰਦੇ ਹਾਂ ਚੱਪਲਾਂ ਤੋਂ, ਗਰਮੀਆਂ ਆ ਗਈਆਂ ਨਾ।
ਹਾਂਜੀ।
ਸਭ ਤੋਂ ਜ਼ਿਆਦਾ ਜਿਹੜਾ ਆਪਾਂ ਨੂੰ ਰਿਕੁਆਇਰਮੈਂਟ ਹੁੰਦੀ ਚੱਪਲਾਂ ਦੀ। ਕੁਆਲਿਟੀ ਚੈੱਕ ਕਰੋ, ਪ੍ਰੋਪਰ ਐਡੀਡਾਸ ਦਾ ਸਲੀਪਰ ਹੈ।
ਓਕੇ।
ਔਰ ਸਟ੍ਰੈਪ ਲੱਗੇ ਹੋਏ ਆ, ਉਖੜਨ ਦਾ ਸੀਨ ਨਹੀਂ ਹੈਗਾ ਇਹਦੇ 'ਚ।
ਠੀਕ ਹੈ ਵੀਰੇ।
ਔਰ ਜਿੰਨਾ ਮਰਜ਼ੀ ਵਾਸ਼ ਕਰ ਲਓ, ਵਾਸ਼ੇਬਲ ਫਲੈਕਸੀਬਲ ਚੱਪਲ ਹੈ।
ਇਹ ਕਿੰਨੇ ਦੀ ਹੈ?
200 ਰੁਪਏ ਸਿਰਫ।
ਸਿਰਫ?
ਸਿਰਫ 200 ਰੁਪਏ।
ਬੱਲੇ।
ਸਾਰੇ ਸਾਈਜ਼ 6 ਤੋਂ ਲੈ ਕੇ 10 ਨੰਬਰ ਤੱਕ 200 ਰੁਪਏ।
ਓਕੇ ਵੀਰੇ।
ਇਹਦੇ ਬਾਅਦ ਭਾਈ ਜੀ ਆਪਾਂ ਚੱਲਦੇ ਹਾਂ ਡਬਲ ਸਟ੍ਰੈਪ ਵਾਲੀ ਚੱਪਲ। ਹੁਣ ਗਰਮੀ ਜਿਵੇਂ ਹੈਗੀ ਹੈ, ਪਸੀਨਾ ਸਭ ਤੋਂ ਜ਼ਿਆਦਾ ਆਉਂਦਾ ਪੈਰਾਂ ਦੇ ਵਿੱਚ। ਆਹ ਦੇਖੋ, ਆਹ ਸਵੈਟਰ 'ਚ ਪਤਾਵਾ ਲੱਗਾ ਵਾ, ਇਹਦੇ 'ਚ ਪਸੀਨਾ ਨਹੀਂ ਆਣਾ, ਆਰਾਮ ਨਾਲ ਰਹੂਗੀ। ਉਹ ਤੋਂ ਜੋੜ ਨਹੀਂ ਹੈਗਾ ਚੱਪਲ ਦੇ ਵਿੱਚ, ਕਿੱਥੋਂ ਉਖੜਨੀ ਨਹੀਂ, ਕਿੱਥੋਂ ਕੱਟਣੀ ਨਹੀਂ।
ਓਕੇ।
ਦੋ ਰੰਗ ਨੇ, 200 ਰੁਪਏ ਰੇਂਜ ਹੈ, ਗੁੱਚੀ ਦਾ ਆਰਟੀਕਲ ਹੈ ਔਰ ਨੋਨ ਸਲਿਪਰੀ ਆਰਟੀਕਲ ਹੈ।
ਓਕੇ ਵੀਰੇ।
6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼ ਆ, 200 ਰੁਪਏ।
ਐਂਡ ਆ ਬਾਈ, ਐਂਡ ਆ।
ਠੀਕ ਹੈ ਜੀ। ਇਹਦੇ ਬਾਅਦ ਚੱਲਦੇ ਹਾਂ ਭਾਜੀ ਟੇਪ ਵਾਲੀ ਚੱਪਲ। ਜਨਤਾ ਮੰਗਦੀ ਹੈ 400, 500, 600, ਕੁਛ ਨਹੀਂ ਹੈਗਾ ਜੀ। ਪ੍ਰੋਪਰ ਵਧੀਆ ਸਿਲਾਈ ਹੋਇਆ ਹੋਇਆ ਪੀਸ, ਸਾਈਡਾਂ ਵੀ ਸਿਲੀਆਂ ਹੋਈਆਂ, LV ਦਾ ਡਿਜ਼ਾਈਨ ਹੈ।
ਹਾਂਜੀ ਵੀਰੇ।
250 ਰੁਪਏ ਰੇਟ ਹੋਣ ਵਾਲਾ, 6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼ ਮਿਲਣਗੇ, ਦੋ ਕਲਰ ਬਲੈਕ ਤੇ ਗ੍ਰੇ।
ਓਕੇ ਵੀਰੇ।
ਇਹ ਆਫਰ, ਇਹ ਆਈਟਮ 250, 300 ਵਿਕਦੀ ਹੈ, ਸਿਰਫ ਔਰ ਸਿਰਫ 180 ਰੁਪਏ।
ਸਿਰਫ?
180 ਰੁਪਏ ਸਲੀਪਰ, ਸਾਰੇ ਸਾਈਜ਼ ਮਿਲਣਗੇ 6 ਤੋਂ ਲੈ ਕੇ 10 ਨੰਬਰ ਤੱਕ।
ਵਧੀਆ ਗਾਰੰਟੀ ਵਿੱਚ ਹੈ?
ਪ੍ਰੋਪਰ ਗਾਰੰਟੀ ਵਾਲਾ ਮਾਲ, ਵਧੀਆ ਮਾਲ, ਸਾਫ ਮਾਲ।